ਅੱਜ ਤੁਸੀਂ ਆਪਣੇ ਦੇਖ ਰੇਖ ਹੇਠ ਜਿਹੜਾ ਸ਼ਹੀਦ ਊਧਮ ਸਿੰਘ, ਅਮਰ ਸ਼ਹੀਦ ਊਧਮ ਸਿੰਘ ਦੀ ਕਿਤਾਬ ਲੋਕ ਅਰਪਣ ਕੀਤੀ ਹੈ, ਤੁਹਾਨੂੰ ਕਿਸ ਤਰ੍ਹਾਂ ਲੱਗਿਆ ਹੈ ਜਾਂ ਵੀ ਕਿਤਾਬਾਂ ਬਾਰੇ ਤੁਸੀਂ ਕੀ ਦੇ ਦੱਸੋਗੇ ਸਾਡੇ ਦੇਸ਼ ਵਾਸਤੇ?
ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਜੀ ਕਿ ਤੁਸੀਂ ਸਾਡੇ ਸਕੂਲ ਦਾ ਵਿਹੜਾ ਚੁਣਿਆ ਬੁੱਕ ਨੂੰ ਰਿਲੀਜ਼ ਕਰਨ ਦੇ ਲਈ। ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਅੱਜ ਤੁਸੀਂ ਸਾਰੀ ਟੀਮ ਤੁਸੀਂ ਉਰੇ ਪਹੁੰਚੇ ਹੋ ਤੇ ਬੱਚਿਆਂ ਦੇ ਅੱਗੇ ਬੁੱਕ ਨੂੰ ਲੋਕਾਂ ਦੇ ਅੱਗੇ ਅਰਪਿਤ ਕੀਤਾ ਹੈ। ਤੇ ਮੈਂ ਚਾਹੁੰਦਾ ਕਿ ਇਹ ਜੋ ਬੁੱਕ ਹੈ ਸਾਰਿਆਂ ਨੂੰ ਪੜ੍ਹਨੀ ਚਾਹੀਦੀ ਹੈ, ਕਿਉਂਕਿ ਇਹਦੇ ਨਾਲ ਕੀ ਹੈ, ਸ਼ਹੀਦਾਂ ਦੀ ਸੋਚ ਬਾਰੇ ਪਤਾ ਲੱਗਦਾ ਸਾਨੂੰ। ਤੇ ਜਿਹੜਾ ਅੱਜ ਜੰਗੀਰ ਸਿੰਘ ਜੀ ਨੇ ਬੱਚਿਆਂ ਨੂੰ ਉਹ ਅਮਰ ਸ਼ਹੀਦ ਸਰਦਾਰ ਊਧਮ ਸਿੰਘ ਜੀ ਬਾਰੇ, ਉਹਨਾਂ ਦੀ ਜੀਵਨ ਗਾਥਾ ਬਾਰੇ ਦੱਸਿਆ ਹੈ, ਉਹਨਾਂ ਦੀ ਸੋਚ ਬਾਰੇ ਦੱਸਿਆ ਹੈ, ਤਾਂ ਸਾਡੇ ਬੱਚਿਆਂ ਨੂੰ ਦੇਸ਼ ਪ੍ਰਤੀ ਪ੍ਰੇਮ ਜਾਗੂਗਾ ਤੇ ਉਹਨਾਂ ਦੇ ਕਦਮਾਂ ਤੇ ਚੱਲਣਗੇ। ਮੈਂ ਲਾਸਟ ਤੇ ਫਿਰ ਸਾਰੀ ਟੀਮ ਦਾ, ਜੰਗੀਰ ਸਿੰਘ ਜੀ ਦਾ ਧੰਨਵਾਦ ਕਰਦਾ ਕਿ ਉਹ ਸਾਡੇ ਸਕੂਲ ਆ ਕੇ ਉਹਨਾਂ ਨੇ ਬੁੱਕ ਨੂੰ ਰਿਲੀਜ਼ ਕੀਤਾ ਹੈ।
ਹਾਂਜੀ ਢਿੱਲੋਂ ਸਾਹਿਬ, ਅੱਜ ਦਾ ਜਿਹੜਾ ਫੰਕਸ਼ਨ ਬਾਰੇ ਪੂਰੀ ਜਾਣਕਾਰੀ।
ਅੱਜ ਦਾ ਫੰਕਸ਼ਨ ਬਹੁਤ ਵਧੀਆ ਰਿਹਾ ਜੀ। ਸਾਡੇ ਗਿਆਨੀ ਜਗੀਰ ਸਿੰਘ ਜੀ ਨੇ ਜਿਹੜੀ ਕਿਤਾਬ ਨੂੰ ਇੱਕ ਨਵੇਂ ਰੂਪ ਦੇ ਵਿੱਚ ਸ਼ਹੀਦ ਊਧਮ ਸਿੰਘ ਜੀ ਬਾਰੇ ਦੱਸਿਆ ਗਿਆ ਔਰ ਬੜੀ ਡੀਪਲੀ ਤੇ ਡੂੰਘੀ ਜਾਣਕਾਰੀ ਦਿੱਤੀ ਗਈ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਸਾਡੇ ਬੱਚਿਆਂ ਨੂੰ, ਸਾਨੂੰ ਕਾਫੀ ਗੱਲਾਂ ਆਈਆਂ ਜਾਂਦੀਆਂ ਸਾਡੇ ਅਮਰ ਸ਼ਹੀਦ ਊਧਮ ਸਿੰਘ ਬਾਰੇ ਜੋ ਸਾਨੂੰ ਪਤਾ ਹੀ ਨਹੀਂ ਸੀ, ਅੱਜ ਇਹਨਾਂ ਤੋਂ ਪਤਾ ਲੱਗਿਆ। ਤੇ ਸਾਨੂੰ ਸਾਰਿਆਂ ਨੂੰ, ਸਾਨੂੰ ਬੱਚਿਆਂ ਨੂੰ, ਸਾਨੂੰ ਵੀ ਸਾਡੇ ਸ਼ਹੀਦਾਂ ਦੀ ਸੋਚ ਤੇ ਪਹਿਰਾ ਦੇਣਾ ਚਾਹੀਦਾ।
ਕਮਲਜੀਤ ਜੀ, ਅੱਜ ਦਾ ਜਿਹੜਾ ਸਕੂਲ 'ਚ ਫੰਕਸ਼ਨ ਹੋਇਆ, ਇਹਦੇ ਬਾਰੇ ਪੂਰੀ ਜਾਣਕਾਰੀ, ਕਿਹੜੇ ਕਲਾ ਕੇਂਦਰ ਫਲਾਨਾ ਸਾਹਿਬ ਜਿਹੜਾ ਕੁਛ ਹੈਗੇ ਨੇ ਆਦਿ।
ਅੱਜ ਲੌਂਗੋਵਾਲ ਜਿਹੜੀ ਸ਼ਹੀਦਾਂ ਦੀ ਧਰਤੀ ਹੈ, ਸ਼ਹੀਦ ਭਾਈ ਮਤੀ ਦਾਸ ਸਕੂਲ ਆਫ ਐਮੀਨੈਂਸ ਦੇ ਵਿੱਚ ਜਿਹੜਾ ਸ਼ਹੀਦ ਊਧਮ ਸਿੰਘ ਦਾ ਜਿਹੜੀ ਕਿਤਾਬ ਨੂੰ ਲੋਕ ਅਰਪਣ ਕੀਤਾ ਗਿਆ, ਕਿਉਂਕਿ ਕਿਤਾਬ ਇਹ ਬਹੁਤ ਇਤਿਹਾਸਕ ਕਿਤਾਬ ਹੈ। ਜਗਨਾਥ ਸੰਧੇ ਨੇ 1970 ਦੇ ਵਿੱਚ, ਜਦੋਂ ਊਧਮ ਸਿੰਘ ਦੇ ਸਾਥੀ ਜਿਉਂਦੇ ਸੀ, ਉਦੋਂ ਲਿਖੀ ਸੀ ਕਿਤਾਬ। ਜਗੀਰ ਸਿੰਘ ਰਤਨ ਜੀ ਨੇ ਇਹਨੂੰ ਸੰਪਾਦਨ ਕੀਤਾ ਹੈ। ਲਖਵੀਰ ਸਿੰਘ ਦੀ ਰਤਨਪਾਲ ਸੰਗਰਾਮੀ ਕਲਾ ਕੇਂਦਰ ਤੇ ਸ਼ਹੀਦ ਊਧਮ ਸਿੰਘ ਹੈਲਪਿੰਗ ਹੈਂਡ ਫਾਊਂਡੇਸ਼ਨ ਕੈਨੇਡਾ ਨੇ ਰਲ ਕੇ ਇਹਨੂੰ ਰੀਪ੍ਰਿੰਟ ਕੀਤਾ ਹੈ। ਤੇ ਅਸੀਂ ਸਕੂਲ ਦਾ ਜਿਹੜੇ ਪ੍ਰਿੰਸੀਪਲ ਨੇ ਵਿਪਨ ਚਾਵਲਾ ਜੀ, ਉਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਉਰੇ ਸਕੂਲ ਦੇ ਵਿੱਚ ਜਿਹੜਾ ਇਹ ਉਹਨਾਂ ਨੇ ਪ੍ਰੋਗਰਾਮ ਕਰਨ ਦੀ ਸਾਨੂੰ ਪਰਮਿਸ਼ਨ ਦਿੱਤੀ ਹੈ। ਤੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ, ਕਿਉਂਕਿ ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਨੇ ਉਹ ਬੱਚਿਆਂ 'ਚ ਹੋਣੇ ਚਾਹੀਦੇ ਨੇ। ਸਾਡੀਆਂ ਵੱਖਰੀਆਂ ਵੱਖਰੀਆਂ ਸੰਸਥਾਵਾਂ ਨੇ, ਉਹਨਾਂ ਦਾ ਇੱਕੋ ਉਦੇਸ਼ ਹੁੰਦਾ ਹੈ ਵੀ ਅਸੀਂ ਲਗਾਤਾਰ ਬੱਚਿਆਂ ਦੇ ਵਿੱਚ ਉਹ ਸ਼ਹੀਦਾਂ ਨੂੰ ਰੂਬਰੂ ਕਰਾਈਏ, ਕਿਉਂਕਿ ਜਿਹੜੇ ਆਪਣੇ ਸ਼ਹੀਦਾਂ ਨੇ ਜ਼ਿੰਦਗੀ ਦੇਸ਼ ਲਈ ਲਾਈ ਹੈ, ਉਹ ਜ਼ਿੰਦਗੀ ਕਿਸ ਤਰ੍ਹਾਂ ਲਾਈ ਹੈ, ਉਹਨਾਂ ਦਾ ਕਿਰਦਾਰ ਕੀ ਸੀ, ਉਹਨਾਂ ਦਾ ਕਰੈਕਟਰ ਕੀ ਸੀ, ਉਹਨਾਂ ਦਾ ਨਿਸ਼ਚਾ ਕੀ ਸੀ, ਉਹ ਸਾਰਾ ਇਹ ਕਿਤਾਬ ਰਾਹੀਂ ਬੱਚਿਆਂ ਨੂੰ ਦੱਸਿਆ ਗਿਆ। ਅਸੀਂ ਫੇਰ ਸਕੂਲ ਆਫ ਐਮੀਨੈਂਸ ਮਤੀ ਦਾਸ ਦੇ ਪੂਰੇ ਸਟਾਫ ਦਾ, ਪ੍ਰਿੰਸੀਪਲ ਦਾ ਧੰਨਵਾਦ ਕਰਦੇ ਹਾਂ। ਉਹਨਾਂ ਦੇ ਨਾਲ ਜੰਗੀਰ ਸਿੰਘ ਰਤਨ ਦਾ, ਜੰਗੀਰ ਸਿੰਘ ਰਤਨਪੁਰ ਕੈਨੇਡਾ ਦਾ ਤੇ ਪੂਰੀ ਟੀਮ ਦਾ, ਜਿਨ੍ਹਾਂ ਨੇ ਸੰਗਰਾਮੀ ਕਲਾ ਕੇਂਦਰ ਦਾ, ਜਿਨ੍ਹਾਂ ਨੇ ਕਿਤਾਬ ਨੂੰ ਰੀਪ੍ਰਿੰਟ ਕਰਕੇ ਲੋਕਾਂ 'ਚ ਲਿਆਂਦਾ ਹੈ। ਬਹੁਤ ਬਹੁਤ ਧੰਨਵਾਦ।
ਹਾਂ ਢਿੱਲੋਂ ਸਾਹਿਬ, ਤੁਸੀਂ ਅੱਜ ਮੇਰੇ ਨਾਲ ਆਏ ਹੋਗੇ ਲੌਂਗੋਵਾਲ ਸਕੂਲ ਦੇ ਵਿੱਚ, ਜਿਹੜਾ ਫੰਕਸ਼ਨ ਕੀਤਾ ਗਾ ਕਿਤਾਬ ਦਾ, ਪਰ ਤੁਹਾਨੂੰ ਅੱਧੇ ਮਿੰਟ 'ਚ ਹੀ ਦੱਸਣਾ ਵੀ ਤੁਸੀਂ ਪਹਿਲੀ ਵਾਰ ਇਹ ਫੰਕਸ਼ਨ 'ਤੇ ਆਏ ਹੋਗੇ, ਕਿਵੇਂ ਲੱਗਿਆ?
ਬਹੁਤ ਵਧੀਆ ਲੱਗਿਆ ਅੱਜ ਮੈਨੂੰ ਫੰਕਸ਼ਨ ਦੇਖ ਕੇ, ਸੁਣ ਕੇ ਬਹੁਤ ਵਧੀਆ ਲੱਗਿਆ। ਜੋ ਵੀ ਗਿਆਨੀ ਸਿੰਘ ਨੇ ਗੱਲਾਂ ਕੀਤੀਆਂ, ਬਹੁਤ ਵਧੀਆ ਲੱਗਿਆ ਊਧਮ ਸਿੰਘ ਬਾਰੇ, ਕਿਉਂਕਿ ਸਾਨੂੰ ਇਹਨਾਂ ਬਾਰੇ ਬਹੁਤ ਸੋਚਣਾ ਚਾਹੀਦਾ, ਬੋਲਣਾ ਚਾਹੀਦਾ। ਬੱਚਿਆਂ ਨੂੰ ਜਾਣਕਾਰੀ ਦੇਵਾਂਗੇ ਤਾਂ ਹੀ ਸਾਡੇ ਬੱਚਿਆਂ ਨੂੰ ਕੁਝ ਪਤਾ ਚੱਲੂਗਾ। ਬਹੁਤ ਬਹੁਤ ਵਧੀਆ ਜੀ, ਧੰਨਵਾਦ ਤੁਹਾਡਾ ਚੈਨਲ ਦਾ।